ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਰਾਜਾ ਵੜਿੰਗ ਦੇ ਵੱਲੋਂ ਬੋਲੇ ਗਏ ਵਾਲਮੀਕੀ ਐਸੀ ਮਜਬੀ ਸਿੱਖ ਭਾਈਚਾਰੇ ਦੇ ਖਿਲਾਫ ਬੋਲੇ ਟਿੱਪਣੀ ਯੋਗ ਸ਼ਬਦ ਹੁਣ ਸੋਸ਼ਲ ਮੀਡੀਆ ਤੇ ਅੱਗ ਵਾਂਗ ਵਾਇਰਲ ਹੋ ਰਹੇ ਨੇ, ਜਿਸ ਦਾ ਜਵਾਬ ਦਿੰਦਿਆਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਵਾਈਸ ਪ੍ਰਧਾਨ ਬਲਵਿੰਦਰ ਡੁਲਗਚ ਦੇ ਵੱਲੋਂ ਪ੍ਰੈਸ ਵਾਰਤਾ ਕਰ ਰਾਜਾ ਵੜਿੰਗ ਦੇ ਵੱਲੋਂ ਬੋਲੇ ਗਏ ਟਿੱਪਣੀਯੋਗ ਸ਼ਬਦਾਂ ਦੀ ਨਿੰਦਾ ਕੀਤੀ ਅਤੇ ਉਹਨਾਂ ਕਿਹਾ ਕਿ ਇਸੀ ਐਸੀ ਸਮਾਜ ਨੇ ਤੈਨੂੰ ਵੋਟਾਂ ਪਾ ਕੇ ਲੁਧਿਆਣੇ ਤੋਂ ਸੰਸਦ ਮੈਂਬਰ ਬਣਾਇਆ। ਸਮੁੱਚੇ ਸਮਾਜ ਦੀ ਮੰਗ ਹੈ ਕਿ ਜਲਦ ਤੋਂ ਜਲਦ ਰਾਜਾ ਵੜਿੰਗ ਮਾਫੀ ਮੰਗੇ, ਨਹੀਂ ਤਾਂ ਟਿੱਪਣੀਯੋਗ ਸ਼ਬਦਾਂ ਦੇ ਕਾਰਨ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਨੂੰ ਭੁਗਤਣਾ ਪਵੇਗਾ।
ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ। ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ।
ਮੀਟਿੰਗ ਕੀਤੀ ਆ ਅ, ਆਪਣੇ ਜੋ ਤੁਹਾਡੇ ਮਜ਼ਹਬੀ ਅ, ਸਮਾਜ ਦੇ ਬਾਰੇ ਕੋਈ ਗਲਤ ਸ਼ਬਦਾਵਲੀ ਜਿਹੜੀ ਵਰਤੋਂ ਕੀਤੀ ਆ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕਿਹਨਾਂ ਵੱਲੋਂ ਕੀਤੀ ਗਈ ਹੈ, ਕੀ ਨਾਮ ਹੈ, ਕੀ
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਅਸੀਂ ਆਪਣੇ ਦਫ਼ਤਰ 'ਚ ਇੱਕ ਮੀਟਿੰਗ ਬੁਲਾਈ। ਇਹ ਮੀਟਿੰਗ ਬੁਲਾਉਣ ਦਾ ਸਾਡਾ ਕਾਰਨ ਸੀ, ਜਿਹੜਾ ਲੁਧਿਆਣਾ ਤੋਂ ਮੌਜੂਦਾ ਐਮਪੀ ਆ ਤੇ ਪੰਜਾਬ ਕਾਂਗਰਸ ਦਾ ਪ੍ਰਧਾਨ ਆ, ਉਸਨੇ ਜਿਹੜਾ ਕਿ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ ਇੱਕ ਗਲਤ ਸ਼ਬਦਾਵਲੀ ਵਰਤੀ ਆ, ਜਿਹੜੀ ਕਿ ਐਸਸੀ ਸਮਾਜ ਨੂੰ ਬੜਾ ਦੁੱਖ ਲੱਗਿਆ ਜਿਹੜੇ ਉਹਨਾਂ ਨੇ ਸ਼ਬਦਾਵਲੀ ਵਰਤੀ ਗਈ ਆ। ਮੈਂ ਉਹਨਾਂ ਨੂੰ ਖੱਚ ਐਮਪੀ ਨੂੰ ਕਹਿਣਾ ਚਾਹੁੰਦਾ ਵਾਂ ਕਿ ਇਹ ਐਸਸੀ ਸਮਾਜ ਉਹੀ ਆ ਜਿਨ੍ਹਾਂ ਨੇ ਤੈਨੂੰ ਵੋਟਾਂ ਪਾ ਕੇ ਐਮਪੀ ਬਣਾਇਆ। ਤੂੰ ਤਾਂ ਗਲੀ ਦੇ ਪ੍ਰਧਾਨ ਜੋਗਾ ਬਣਨ ਜੋਗਾ ਨਹੀਂ, ਉਹਨਾਂ ਇਹਨਾਂ ਨੇ ਤੁਹਾਨੂੰ ਐਮਪੀ ਬਣਾਇਆ ਵਾ। ਤੇ ਅਸੀਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਜੇ ਇਹਨੇ ਐਮਪੀ ਨੇ ਮਾਫੀ ਨਾ ਮੰਗੀ, ਖੱਚ ਬੰਦਾ ਜਿਹੜਾ ਹੈਗਾ ਵਾ ਇਹ ਰਾਜਾ ਵੜਿੰਗ, ਇਹਨੇ ਮਾਫੀ ਨਾ ਮੰਗੀ, ਇਹਦਾ ਪੁਤਲਾ ਵੀ ਸਾੜਾਂਗੇ, ਇਹਨੂੰ ਕਾਲੀਆਂ ਝੰਡੀਆਂ ਵੀ ਦਿਖਾਵਾਂਗੇ। ਤੇ ਅਸੀਂ ਜਿਹੜਾ ਐਸਸੀ ਕਮਿਸ਼ਨ ਆ, ਅਸੀਂ ਉਹਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ, ਜਿੰਨੀ ਜਲਦੀ ਹੋ ਸਕਦਾ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ ਐਸਸੀ ਐਕਟ ਦਾ, ਤਾਂ ਕਿ ਇਹਨੂੰ ਅਕਲ ਆ ਸਕੇ। ਤੇ ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ, ਜਿਹੜੀ ਜਿਮਨੀ ਚੋਣਾਂ ਵਾ ਤਰਨ ਤਾਰਨ ਦੀ, ਉੱਥੇ ਕਾਂਗਰਸ ਦਾ ਬਾਈਕਾਟ ਕੀਤਾ ਜਾਵੇ ਤੇ ਇਹ ਜਦੋਂ ਖੱਚ ਬੰਦਾ ਤੇ ਵੋਟਾਂ ਮੰਗਣ ਆਵੇ ਉਹਨਾਂ ਦੇ ਕੈਂਡੀਡੇਟ ਨੂੰ ਲੈ ਕੇ, ਇਹਨੂੰ ਉੱਥੋਂ ਭਜਾਓ ਤਾਂ ਕਿ ਇਹਨੂੰ ਅਕਲ ਆ ਸਕੇ ਕਿ ਐਸਸੀ ਸਮਾਜ ਨੂੰ ਇਕੱਲੀ ਵੋਟਾਂ ਲਈ ਨਹੀਂ। ਇਹ ਮੈਂ ਉਹਨੂੰ ਕਹਿਣਾ ਵੀ ਚਾਹੁੰਦਾ ਖੱਚ ਬੰਦੇ ਨੂੰ, ਇਹ ਐਸਸੀ ਸਮਾਜ ਉਹੀ ਆ ਜਿਨ੍ਹਾਂ ਦੇ ਘਰੇ ਤੂੰ ਵੋਟਾਂ ਮੰਗਣ ਜਾਂਦਾ ਭਿਖਾਰੀਆ ਜਰਾ ਕਿ ਮੈਨੂੰ ਵੋਟ ਪਾ ਦਿਓ, ਉਹੀ ਬੰਦੇ ਆ ਜਿਹਨਾਂ ਤੂੰ ਗਲਤ ਸ਼ਬਦ ਕਰ। ਮੇਰੇ ਕੋਲ ਮੂਵੀ ਵੀ ਹੈਗੀ, ਮੈਂ ਤੁਹਾਨੂੰ ਮੂਵੀ ਵੀ ਦਿਖਾ ਦਿੰਦਾ ਜਿੱਥੇ ਬੋਲ ਰਿਹਾ ਵਾ। ਦਿਖਾਇਓ ਬ੍ਰਦਰ, ਆਹ ਦੇਖੋ।
ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ, ਕਾਂਗਰਸ ਨੇ ਬਣਾਇਆ। ਮਜਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ, ਕਾਂਗਰਸ ਨੇ ਬਣਾਇਆ।
ਮੈਂ
ਪ੍ਰਧਾਨ ਜੀ, ਇਹ ਇੱਕ ਕੁਝ ਪਤਾ ਲੱਗਿਆ ਸੂਤਰਾਂ ਤੋਂ, ਕੋਈ ਐਸਸੀ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਕੋਈ ਨੋਟਿਸ ਨੋਟਿਸ ਵੀ ਭੇਜਿਆ ਗਿਆ?
ਅਸੀਂ ਨੋਟਿਸ ਭੇਜਿਆ ਗਿਆ, ਇਹਨੂੰ ਛੇ ਤਰੀਕ ਨੂੰ ਬੁਲਾਇਆ ਗਿਆ ਵਾ। ਤੇ ਉਸ ਤੋਂ ਪਹਿਲਾਂ ਮੈਂ ਤਾਂ ਆਹੀ ਕਹਿਣਾ ਚਾਹੁੰਦਾ ਵਾਂ, ਇਹਦੇ ਤੇ ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਇਹਨੂੰ ਅਕਲ ਆਵੇ। ਇਹ ਲੋਕਾਂ ਨੇ ਹਰ ਵਾਰ ਕੋਈ ਨਾ ਕੋਈ ਜਾਣ ਕੇ ਵਾਲਮੀਕੀ ਸਮਾਜ, ਐਸਸੀ ਭਾਈਚਾਰੇ ਬਾਰੇ ਗਲਤ ਬੋਲਦਾ ਵਾ। ਮੈਂ ਤਾਂ ਇਹ ਵੀ ਕਹਿਣਾ ਕੋਈ ਸਖਤ ਕਾਨੂੰਨ ਹੋਰ ਵੀ ਬਣੇ ਜਿਹਦੇ ਨਾਲ ਇਹਨਾਂ ਨੂੰ ਅਕਲ ਆ ਸਕੇ ਇਹੋ ਜਿਹੇ ਲੋਕਾਂ ਨੂੰ। ਤੇ ਮੈਂ ਖੱਚ ਬੰਦਿਆ ਤੈਨੂੰ ਕਹਿਣਾ ਚਾਹੁੰਦਾ, ਜਦੋਂ ਤੂੰ ਹੁਣ ਲੁਧਿਆਣੇ ਆਊਗਾ ਤੈਨੂੰ ਕਾਲੀਆਂ ਝੰਡੀਆਂ ਵੀ ਦਿਖਾਵਾਂਗੇ, ਤੇਰਾ ਪੁਤਲਾ ਵੀ ਸਾੜਾਂਗੇ। ਜਿੰਨੀ ਜਲਦੀ ਹੋ ਸਕਦਾ ਮਾਫੀ ਮੰਗ ਲਾ। ਨਿਊ ਯੰਗ ਵਾਲਮੀਕੀ ਫੈਡਰੇਸ਼ਨ ਪੂਰੇ ਪੰਜਾਬ 'ਚ ਤੇਰਾ ਵਿਰੋਧ ਕਰੂਗੀ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।